ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ, ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ ਹੁਣ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, shri akal takhat sahib ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ। ਕੀ ਇਹ ਗੁਨਾਹ ਨਹੀਂ ਹੈ? ਕੀ ਇਹ ਪਾਪ ਨਹੀਂ ਹੈ? ਕੀ ਇਹ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ? ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ। ਕਿ ਜਦੋਂ ਮੈਂ shri akal takhat sahib ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ। ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਇਤਿਹਾਸ ਸਾਨੂੰ ਸਬਕ ਦਿੰਦਾ ਹੈ ਕਿ ਜਿਹੜੇ ਗੁਰੂ ਤੋਂ ਭਗੌੜੇ ਹੋ ਜਾਂਦੇ ਆ ਨਾ, ਉਹਨਾਂ ਦਾ ਕੁਛ ਨਾ ਕੁਛ ਟੁੱਟਿਆ ਹੀ ਕਰਦਾ। ਦੁਨੀ ਚੰਦ ਦਾ ਵੀ ਟੁੱਟਿਆ ਸੀ। ਸਾਧ ਸੰਗਤ ਜੀ, ਅੱਜ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੀਏ। ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਟਕਰਾਓ ਪੈਦਾ ਕਰਤਾ। ਕੀ ਪਤਾ ਨਹੀਂ ਹੈ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਦੇ ਮੁਤਾਬਕ ਕੰਮ ਕਰਦੀ ਹੈ, ਇਵੇਂ ਪਟਨਾ ਸਾਹਿਬ ਬੋਰਡ, ਹਜੂਰ ਸਾਹਿਬ ਬੋਰਡ ਇਹ ਐਕਟ ਦੇ ਮੁਤਾਬਕ, ਆਪਣੇ ਵਿਧਾਨ ਦੇ ਮੁਤਾਬਕ ਕੰਮ ਕਰਦੇ ਆ।
ਪੰਜਾਂ ਪਿਆਰਿਆਂ ਦਾ ਆਪਣਾ ਸਤਿਕਾਰ ਹੈ। ਹਜੂਰ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਤੇ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਾਹਿਬਾਨ ਆਪਣੇ ਸਥਾਨਕ ਫੈਸਲੇ ਜਿਹੜੇ ਆ ਉਹ ਕਰਦੇ ਨੇ, ਔਰ ਅੱਜ ਦੇ ਨਹੀਂ ਕਰਦੇ। ਉਹ ਜਦੋਂ ਤੋਂ ਤਖਤਾਂ ਦੀ ਸਿਰਜਣਾ ਹੋਈ ਆ ਉਦੋਂ ਤੋਂ ਹੀ ਉਹਨਾਂ ਤਖਤਾਂ ਦੇ ਪੰਜ ਪਿਆਰੇ ਸਾਹਿਬਾਨ, ਜਿਨ੍ਹਾਂ ਵਿੱਚ ਮਾਨਯੋਗ ਸਿੰਘ ਸਾਹਿਬ ਉਹਨਾਂ ਤਖਤਾਂ ਦੇ ਸ਼ਾਮਲ ਹੁੰਦੇ ਆ, ਉਹ ਫੈਸਲੇ ਕਰਦੇ ਆ। ਔਰ ਅਸੀਂ ਇਸ ਗੱਲ ਨੂੰ ਸਮਝਿਆ ਨਹੀਂ। ਔਰ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਦੇ ਲਈ ਅਸੀਂ ਦੋ ਆਪਣੀਆਂ ਸੰਸਥਾਵਾਂ, shri akal takhat sahib ਤੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਵਿਚਕਾਰ ਟਕਰਾਅ ਕਰਵਾਤਾ, ਸਿਰਫ ਇੱਕ ਵਿਅਕਤੀ ਦੀ ਸਿਆਸਤ ਨੂੰ ਚਮਕਾਉਣ ਦੇ ਲਈ। ਕੀ ਇਹ ਗੁਨਾਹ ਨਹੀਂ ਹੈ? ਕੀ ਇਹ ਪਾਪ ਨਹੀਂ ਹੈ? ਕੀ ਇਹ ਪੰਥ ਨੂੰ ਦੁਬਿਧਾ ਦੇ ਵਿੱਚ ਪਾਉਣ ਵਾਲੀ ਕਾਰਵਾਈ ਨਹੀਂ ਹੈ? ਕੀ ਤੁਸੀਂ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਨਹੀਂ ਕੀਤਾ? ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ, ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵੇਂ ਸੁਣਦੇ ਆ, ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ। ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨੇ ਦਖਲ ਨਹੀਂ ਦਿੰਦੇ। ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ, ਇਹ ਦਖਲ ਅੰਦਾਜ਼ੀ ਕਾਰਨ ਹੀ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ ਹੋਇਆ, ਨਜਾਇਜ਼ ਦਖਲ ਅੰਦਾਜ਼ੀ ਕਾਰਨ। ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਿਆਂ ਕਿ ਜਦੋਂ ਮੈਂ shri akal takhat sahib ਵਿਖੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ, ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ, ਠੰਡੇ ਚੱਲੋ, ਸਾਡਾ ਅਲਾਇੰਸ ਹੈ, ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ। ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ। ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ, ਨਹੀਂ ਕਹਿੰਦੇ ਸੀ ਤੁਸੀਂ ਤੱਤੇ ਨਾ ਚੱਲੋ, ਨਹੀਂ ਕਹਿੰਦੇ ਸੀ ਤੁਸੀਂ। ਕਿੱਡੀ ਕਮਾਲ ਦੀ ਗੱਲ। ਸਿਆਸੀ ਦਖਲ ਅੰਦਾਜ਼ੀ, ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲ ਅੰਦਾਜ਼ੀ ਹੋ ਗਈ। ਸਿਆਸੀ ਦਖਲ ਅੰਦਾਜ਼ੀ ਸ਼ੁਰੂ ਕਿਹਨੇ ਕੀਤੀ ਹੈ? ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲ ਅੰਦਾਜ਼ੀ? ਸਿਖਾਇਆ ਕਿਹਨੇ ਸਿਆਸੀ ਦਖਲ ਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ? ਤੁਸੀਂ ਤਾਂ ਸਿਖਾਇਆ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਇਹ ਤੁਹਾਡੇ ਤਾਂ ਪਾਏ ਰਾਹ ਹੈ, ਹੁਣ ਤੁਸੀਂ ਰੋਂਦੇ ਹੋ, ਹੁਣ ਤੁਸੀਂ ਚੀਕਾਂ ਮਾਰਦੇ ਹੋ। ਕੁਝ ਤਾਂ ਹੋਸ਼ ਕਰੋ। ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਰਾਣਾ, ਉਹ ਪਤਾ ਕੀ ਕਹਿੰਦਾ ਇੱਕ ਪੋਡਕਾਸਟ ਦੇ ਵਿੱਚ? ਕਹਿੰਦਾ ਜਥੇਦਾਰਾਂ ਨੇ ਦਾੜ੍ਹੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨਾ ਕਰਤਾ, ਪਰ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ।
ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਮਰਿਆਦਾ ਪੜ੍ਹ ਲਾ ਟਾਂਟੀ ਸਰਾਣਾ ਸਾਹਿਬ, ਪਹਿਲਾਂ ਮਰਿਆਦਾ ਪੜ੍ਹ ਲਓ, ਮਰਿਆਦਾ ਕੀ ਕਹਿੰਦੀ ਹੈ। ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ, ਬੋਲਣਾ ਨਹੀਂ ਸੀ ਚਾਹੁੰਦੇ, ਪਰ ਜਦੋਂ ਇਹ ਹਟਦੇ ਨਹੀਂ ਹੈ ਆਪ ਬੋਲਣੋਂ, ਜਦੋਂ ਜੇਬ 'ਚ ਪਾਏ ਗਦਾਰੀ ਦੇ ਸਰਟੀਫਿਕੇਟ ਵੰਡਣੋਂ ਇਹ ਰੁਕਦੇ ਹੀ ਨਹੀਂ ਆ, ਤੇ ਫਿਰ ਰੱਬ ਥੋੜੀ ਆ ਅਸੀਂ, ਅਕਾਲ ਪੁਰਖ ਥੋੜੀ ਆ ਅਸੀਂ, ਇਨਸਾਨ ਹੀ ਆ ਨਾ, ਤੇ ਫਿਰ ਜਵਾਬ ਦੇਣਾ ਪੈਂਦਾ, ਜਵਾਬ ਦੇਣਾ ਜ਼ਰੂਰੀ ਹੋ ਜਾਂਦਾ। ਇਸ ਕਰਕੇ ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ, ਇਸ ਪਾਰਟੀ ਨੂੰ। ਆ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜਿਆ ਹੋਇਆ ਹੈ। ਤੇ ਜਦੋਂ ਕਿਤੇ ਆ ਜਿਹੜੇ ਇਕੱਠ ਜਿਹੜੇ ਆ ਲਗਾਤਾਰ ਮਹੀਨਾ ਕੁ ਹੋਰ ਚੱਲੇ ਨਾ, ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ।
ਬੋਲੇ ਸੋ ਨਿਹਾਲ।
ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ। ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ। ਮੈਂ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ, ਗੁਰਜੀਤ ਸਿੰਘ ਜੀ, ਜਿੰਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ, ਨਾ ਵਾਹਿਗੁਰੂ ਆਪ ਜਾਣਦੇ ਆ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ ਔਰ ਤੁਸੀਂ 10 ਵਜੇ ਤੋਂ ਬੈਠੇ ਸੁਣ ਰਹੇ ਹੋ। ਸੁਣ ਕੇ ਘਰਾਂ ਨੂੰ ਜਾ ਕੇ ਬੈਠ ਨਾ ਜਾਇਓ। ਉਹ ਹੁੰਦੇ ਨਾ ਇੱਕ, ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ, ਆ ਤੁਸੀਂ ਜੀ ਇੱਕ ਮੈਂਬਰ ਬਣਾਓ, ਇੱਕ ਮੈਂਬਰ ਬਣ ਜਾਓ, ਫਿਰ ਤੁਹਾਨੂੰ ਲਾਭ ਮਿਲੂਗਾ। ਲਾਭ ਕਿਵੇਂ ਮਿਲੂ? ਦੋ ਮੈਂਬਰ ਗਾਂਹ ਬਣਾਓ, ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ। ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ, ਉਹ ਤਾਂ ਠੱਗੀ ਪੁੱਗਾ ਹੁੰਦਾ। ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਵਾਂ ਨੂੰ ਜੋੜੋਗੇ ਤੇ ਦੋ ਗਾਂਹ ਦੋਵਾਂ ਦੋਵਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ। ਨਹੀਂ, ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ। ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ, ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ। ਇਹ ਗੱਲ ਸੋਚ ਲਿਓ ਜੇ, ਖਾਣ ਵਾਲੇ ਬਹੁਤ ਨੇ, ਬਚਾਉਣ ਵਾਲਾ ਕੋਈ ਨਹੀਂ ਹੈ। ਬਚਾਈਏ ਪੰਜਾਬ ਨੂੰ, ਬਚਾਈਏ ਸਿੱਖਾਂ ਨੂੰ, ਬਚਾਈਏ ਪੰਥ ਨੂੰ, ਬਚਾਈਏ ਕੌਮ ਨੂੰ, ਫੇਰ ਹੀ ਅਸੀਂ ਕਾਮਯਾਬ ਹੋਵਾਂਗੇ। ਅਸੀਂ ਮਜ਼ਬੂਤ ਹੋ ਗਏ ਨਾ, ਅਸੀਂ ਸਟਰੋਂਗ ਹੋ ਗਏ, ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏ।
ਇਹ ਕਹਿੰਦੇ ਨੇ ਕੇਂਦਰ ਸਰਕਾਰ ਨੇ ਸਾਡੇ ਹੱਕ ਚੋਰੀ ਕਰ ਲਏ। ਉਹ ਚੋਰੀ ਇਸ ਕਰਕੇ ਕੀਤਾ ਕਿਉਂਕਿ ਜਿਨ੍ਹਾਂ ਨੂੰ ਅਸੀਂ ਰਾਖਿਆਂ ਦੀ ਜ਼ਿੰਮੇਵਾਰੀ ਦਿੱਤੀ ਸੀ ਉਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ, ਤਾਂ ਸਾਡੇ ਹੱਕ ਖੋਹ ਕੇ ਲੈ ਗਏ ਉਹ। ਜਾਂ ਤਾਂ ਇਹ ਸੌਂ ਗਏ ਜਾਂ ਕੁੱਤੀ ਚੋਰਾਂ ਨਾਲ ਰਲ ਗਈ। ਪਰ ਅਸੀਂ ਐਸਾ ਨਹੀਂ ਕਰਾਂਗੇ ਤੇ ਐਸਾ ਕਰਨ ਦੇ ਨਾਲੋਂ ਮਰ ਜਾਣਾ ਬਿਹਤਰ, ਘਰੇ ਬੈਠ ਜਾਣਾ ਬਿਹਤਰ ਸਮਝਾਂਗੇ। ਸੋ ਮੈਂ ਨੌਜਵਾਨਾਂ ਨੂੰ ਅਪੀਲ